ਟੁੱਟੀ ਜੀ ਕਾਰ ਵਾਲਾ ਵੀਹ ਹਜ਼ਾਰ ਦੀ ਕਾਰ ਲੈ ਕੇ ਸਾਡੇ ਮੂਹਰੇ ਲਾ ਕੇ ਨਾਲੇ ਥੱਪੜੇ ਵੀ ਮਾਰਦਾ, ਨਾਲੇ ਪੈਸੇ ਲੈ ਜਾਂਦਾ ਹੈ। ਹੁਣ ਤਾਂ ਇਹਨਾਂ ਨੂੰ ਹੋਰ ਜ਼ਿਆਦਾ ਆਜ਼ਾਦੀ ਹੋ ਗਈ।
ਕਿਸੇ ਦਾ ਕੋਈ ਜੀ ਨਹੀਂ ਕਰਦਾ ਵੀ ਐਕਸੀਡੈਂਟ ਕਰ ਦੇ ਜਾਂ ਕੋਈ ਕਿਸੇ ਨੂੰ ਮਾਰ ਦੇ, ਇਹ ਮਤਲਬ ਅਚਾਨਚੱਕ ਹੈਗਾ।
ਸੱਤ ਲੱਖ ਸਾਰੀ ਉਮਰ 'ਚ ਨਹੀਂ ਬਣਦਾ ਸੱਤ ਲੱਖ ਰੁਪਇਆ।
ਕਹਿੰਦੇ ਗਲਤੀ ਭਾਵੇਂ ਗੱਡੀ ਵਾਲੀ ਦੀ ਹੋਵੇ, ਕਿਸੇ ਹੋਰ ਦੀ ਹੋਵੇ, ਕਸੂਰ ਟਰੱਕ ਡਰਾਈਵਰ ਦਾ।
ਕਸੂਰ ਟਰੱਕ ਡਰਾਈਵਰ ਦਾ, ਲਾ ਕੇ ਅੜਾ ਕੇ ਵੀਹ ਹਜ਼ਾਰ ਦੀ ਕਾਰ ਹੁੰਦੀ, ਲਾ ਕੇ ਲੱਖ ਹਜ਼ਾਰਾਂ ਰੁਪਇਆ ਸਾਡੇ ਲੈ ਜਾਂਦਾ।
ਡਰਾਈਵਰ ਦੀ ਲਾਈਨ ਤਾਂ ਪਹਿਲਾਂ ਹੀ ਆਉਣ ਨੂੰ ਤਿਆਰ ਨਹੀਂ ਕੋਈ ਹੈਗਾ। ਇਹ ਤਾਂ ਗਵਰਨਮੈਂਟ ਨੇ ਹੋਰ ਮਤਲਬ ਮਜਬੂਰ ਕਰਤਾ ਵੀ ਡਰਾਈਵਰੀ ਲਾਈਨ ਤੋਂ ਦੂਰ ਜਾਓ।
ਕਿਸੇ ਨੂੰ ਹਾਰਨ ਮਾਰਦੀ, ਉਹ ਆਂਦੇ ਹਾਰਨ ਕਿਉਂ ਮਾਰਿਆ? ਹਾਂ, ਉਹ ਅੱਗੋਂ ਗਲ ਪੈ ਜਾਂਦੇ ਹਾਰਨ ਤੋਂ ਹੀ।
ਉਹ ਜਾਂਦੇ ਨੇ ਐਂ ਪਤਾ ਲੱਗਦਾ ਵੀ ਆਹ ਮੂਹਰੇ ਆ ਗਈ, ਉੱਥੇ ਡਰਾਈਵਰ ਕੀ ਕਰੂਗਾ? ਮਗਰੋਂ ਅਗਲਾ ਕਹਿੰਦਾ ਦੇ ਡਰਾਈਵਰ ਦਾ ਹੀ ਕਸੂਰ ਆ ਸਾਰਾ, ਜਦੋਂ ਕੁਝ ਹੋ ਜਾਂਦਾ ਗਾ।
ਡਰਾਈਵਰ ਬਣਨ ਵਾਸਤੇ ਜਿਹੜਾ ਡਰਾਈਵਰ ਬਣਦਾ, ਉਹ ਵੀਹ ਪੱਚੀ ਸਾਲ ਦਾ ਜਾ ਕੇ ਡਰਾਈਵਰ ਬਣਦਾ। ਵੀਹ ਪੱਚੀ ਸਾਲ ਤੋਂ ਬਾਅਦ ਜਦੋਂ ਡਰਾਈਵਰ ਬਣਦਾ ਹੈਗਾ, ਉਹਦਾ ਕੋਈ ਐਕਸੀਡੈਂਟ ਰੋਡ ਤੇ ਹੋ ਗਿਆ ਤਾਂ ਉਹ ਦਸ ਸਾਲ ਤਾਂ ਜੇਲ੍ਹ 'ਚ ਹੀ ਬਹਿ ਗਿਆ, ਸੱਤ ਲੱਖ ਰੁਪਏ ਦੇਣਾ ਪੈ ਗਿਆ। ਉਹ ਪਰਿਵਾਰ ਦਾ ਪਾਲਣ ਪੋਸ਼ਣ ਕੌਣ ਕਰੂਗਾ?
ਕੇਂਦਰ ਸਰਕਾਰ ਦੇ ਵੱਲੋਂ ਲਿਆਏ ਨਵੇਂ ਕਾਨੂੰਨ ਦਾ ਜਿੱਥੇ ਟਰੱਕ ਡਰਾਈਵਰਾਂ ਨੇ ਵਿਰੋਧ ਕੀਤਾ, ਤਾਂ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ ਇਹਨਾਂ ਕਾਨੂੰਨਾਂ ਨੂੰ ਕੁਝ ਸਮੇਂ ਦੇ ਲਈ ਰੋਕ ਦਿੰਦੇ ਹਾਂ, ਅਸੀਂ ਇਸ ਦੇ ਵਿੱਚ ਸੋਧ ਕਰਾਂਗੇ ਜਾਂ ਬਾਅਦ ਦੇ ਵਿੱਚ ਚਰਚਾ ਕਰਾਂਗੇ। ਜਿਸ ਤੋਂ ਬਾਅਦ ਟਰੱਕ ਡਰਾਈਵਰਾਂ ਦੇ ਜਿਹੜੀ ਆਰਗੇਨਾਈਜੇਸ਼ਨ ਸੀਗੀ, ਉਹਨਾਂ ਨੇ ਕਿਹਾ ਕਿ ਅਸੀਂ ਹੜਤਾਲ ਨੂੰ ਖਤਮ ਕਰ ਰਹੇ ਹਾਂ। ਕੱਲ ਬੈਠਕਾਂ ਵੀ ਹੋਈਆਂ। ਔਰ ਟਰੱਕ ਡਰਾਈਵਰਾਂ ਦੀ ਕੀ ਸਮੱਸਿਆਵਾਂ ਨੇ? ਟਰੱਕ ਡਰਾਈਵਰ ਕਹਿੰਦੇ ਕਿ ਸਾਡੀ ਤਾਂ ਤਨਖਾਹ ਹੀ ਪਹਿਲਾਂ ਥੋੜੀ ਹੁੰਦੀ ਹੈ, ਜੇ ਇਹੋ ਜਿਹੇ ਸਖਤ ਕਾਨੂੰਨ ਲਿਆਏ ਤਾਂ ਸਾਡਾ ਕੀ ਬਣੂਗਾ, ਸਾਡਾ ਕਿਵੇਂ ਗੁਜ਼ਾਰਾ ਚੱਲੂਗਾ? ਇਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਟਰੱਕ ਡਰਾਈਵਰਾਂ ਨੇ ਹੜਤਾਲ ਕੀਤੀ ਔਰ ਇੱਕ ਦਿਨ ਦੀ ਹੜਤਾਲ ਨੇ ਹੀ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ, ਜਾਂ ਇੰਜ ਕਹਿ ਲਓ ਕਿ ਟਰੱਕ ਡਰਾਈਵਰਾਂ ਦੀ ਕੀ ਕੀਮਤ ਹੁੰਦੀ ਹੈ ਉਹ ਕੱਲ ਲੋਕਾਂ ਨੂੰ ਸਮਝ ਲੱਗੀ, ਜਦੋਂ ਉਹਨਾਂ ਤੱਕ ਤੇਲ ਤੇ ਪੈਟਰੋਲ ਡੀਜ਼ਲ ਦੀਆਂ ਮੁਸ਼ਕਲਾਂ ਸਾਹਮਣੇ ਆਈਆਂ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਹਾਂ, ਵਾਕਈ ਹੀ ਜੇ ਟਰੱਕ ਡਰਾਈਵਰ ਕੰਮ ਰੋਕ ਦੇਣਗੇ ਤਾਂ ਦੇਸ਼ ਦੇ ਵਿੱਚ ਉਸ ਦੀ ਜੋ ਕੰਮਕਾਰ ਦੀ ਸਪੀਡ ਹੈ ਉਹੀ ਖਤਮ ਹੋ ਜਾਏਗੀ, ਉਹੀ ਰੁਕ ਜਾਊਗੀ। ਇਸ ਵੇਲੇ ਅਸੀਂ ਪੈਟਰੋਲ ਪੰਪ ਦੇ ਵਿੱਚ ਜਿਹੜੇ ਟਰੱਕ ਜਾਂਦੇ ਨੇ ਇੰਡੀਅਨ ਆਇਲ ਦਾ, ਉਹ ਜੋ ਸਿਸਟਮ ਹੈ ਉੱਥੇ ਖੜੇ ਹੋਏ ਆ, ਜਿੱਥੇ ਟਰੱਕ ਡਰਾਈਵਰ ਆਪਣਾ ਟਰੱਕ ਲਿਆ ਕੇ ਆਪਣਾ ਟਰੱਕ ਜਿਹੜਾ ਹੈ ਇੱਥੋਂ ਲੋਡ ਕਰਵਾਉਂਦੇ ਨੇ, ਫਿਰ ਪੈਟਰੋਲ ਡੀਜ਼ਲ ਉਹਨਾਂ ਪੈਟਰੋਲ ਪੰਪਾਂ ਦੇ ਉੱਤੇ ਲੈ ਕੇ ਜਾਂਦੇ ਨੇ। ਗੱਲਬਾਤ ਕਰਦੇ ਨੇ, ਸਮੱਸਿਆਵਾਂ ਸੁਣਦੇ ਆ, ਇਹਨਾਂ ਦਾ ਕੀ ਕਹਿਣਾ ਹੈ, ਇਹਨਾਂ ਦੀ ਕੀ ਦੁੱਖ ਤਕਲੀਫਾਂ ਨੇ, ਕਿਉਂਕਿ ਸਰਕਾਰ ਨੇ ਤਾਂ ਇੱਕ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੱਤਾ, ਪਰ ਕੀ ਕੋਈ ਇਹਨਾਂ ਦੇ ਨਾਲ ਗੱਲਬਾਤ ਕੀਤੀ ਕਦੀ, ਇਹਨਾਂ ਦੇ ਦੁੱਖ ਸਮਝਣ ਦੀ ਕੋਸ਼ਿਸ਼ ਕੀਤੀ? ਤਾਂ ਗੱਲਬਾਤ ਕਰਦੇ ਆ ਇਹਨਾਂ ਵੀਰਾਂ ਦੇ ਨਾਲ। ਕਿਵੇਂ ਵੇਖਦੇ ਹੋ ਜੀ ਜਿਹੜਾ ਇੱਕ ਕਹਿੰਦੇ ਫਰਮਾਨ ਲਿਆਤਾ, ਡਰਾਈਵਰਾਂ ਤੋਂ ਪਹਿਲਾਂ ਹੀ ਤਨਖਾਹਾਂ ਥੋੜੀਆਂ ਹੁੰਦੀਆਂ ਨੇ, ਕੁਝ ਬਚਦਾ ਨਹੀਂ, ਉੱਤੋਂ ਦੀ ਦਸ ਲੱਖ ਰੁਪਇਆ, ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਇਆ ਜੁਰਮਾਨਾ।
ਸੱਤ ਲੱਖ ਰੁਪਏ ਜੁਰਮਾਨਾ, ਇਹ ਬਿਲਕੁਲ ਨਜਾਇਜ਼ ਹੈ ਜੀ ਬਿਲਕੁਲ ਇਹ। ਤਨਖਾਹ ਕਿਆ ਪਹਿਲਾਂ ਹੁਣ ਟੁੱਟੀ ਜੀ ਕਾਰ ਵਾਲਾ ਵੀਹ ਹਜ਼ਾਰ ਦੀ ਕਾਰ ਲੈ ਕੇ ਸਾਡੇ ਮੂਹਰੇ ਲਾ ਕੇ ਨਾਲੇ ਥੱਪੜੇ ਵੀ ਮਾਰਦਾ, ਨਾਲੇ ਪੈਸੇ ਲੈ ਜਾਂਦਾ ਹੈ। ਹੁਣ ਤਾਂ ਇਹਨਾਂ ਨੂੰ ਹੋਰ ਜ਼ਿਆਦਾ ਆਜ਼ਾਦੀ ਹੋ ਗਈ ਹੈ। ਹੁਣ ਅਸੀਂ ਤਾਂ ਹੁਣ ਕਿੱਧਰ ਜਾਵਾਂਗੇ? ਸੱਤ ਲੱਖ ਰੁਪਏ ਡਰਾਈਵਰ ਬਣਦਾ ਹੀ ਨਹੀਂ, ਸੱਤ ਲੱਖ ਰੁਪਇਆ ਸੱਤ ਸਾਰੀ ਉਮਰ 'ਚ ਨਹੀਂ ਬਣਦਾ ਸੱਤ ਲੱਖ ਰੁਪਇਆ।
ਕਹਿੰਦੇ ਗਲਤੀ ਭਾਵੇਂ ਗੱਡੀ ਵਾਲੀ ਦੀ ਹੋਵੇ, ਕਿਸੇ ਹੋਰ ਦੀ ਹੋਵੇ, ਕਸੂਰ ਟਰੱਕ ਡਰਾਈਵਰ ਦਾ।
ਕਸੂਰ ਟਰੱਕ ਡਰਾਈਵਰ ਦਾ, ਲਾ ਕੇ ਅੜਾ ਕੇ ਵੀਹ ਹਜ਼ਾਰ ਦੀ ਕਾਰ ਹੁੰਦੀ, ਲਾ ਕੇ ਲੱਖ ਹਜ਼ਾਰਾਂ ਰੁਪਇਆ ਸਾਡੇ ਲੈ ਜਾਂਦਾ। ਹਾਂ, ਹੁਣ ਤਾਂ ਪਹਿਲਾਂ ਤਾਂ ਮਤਲਬ ਹੈ ਜਾਂ ਤਾਂ ਹੁਣ ਤਾਂ ਜਮੀ ਛੂਟ ਹੋ ਗਈ ਉਹਨਾਂ ਨੂੰ। ਹਾਂ, ਅਸੀਂ ਕਿੱਧਰ ਜਾਵਾਂਗੇ ਬਾਈ?
ਕੀ ਲੱਗਦਾ ਬਾਈ, ਜਿਵੇਂ ਕਾਨੂੰਨ ਆਇਆ, ਕੀ ਕੀ ਹੋਰ ਹੋਰ ਦਿੱਕਤਾਂ ਕੀ ਆਉਂਦੀਆਂ ਤੁਹਾਨੂੰ, ਕੀ ਦਿੱਕਤਾਂ ਆਉਂਦੀਆਂ ਨੇ?
ਦਿੱਕਤਾਂ ਹੀ ਨੇ ਜੀ ਸਾਰੀਆਂ। ਇਹ ਇਹ ਤੋਂ ਵੱਡੀ ਦਿੱਕਤ ਕੀ ਹੋ ਸਕਦੀ ਹੈ? ਕਿੱਥੋਂ ਭਰੂਗਾ ਬੰਦਾ, ਡਰਾਈਵਰ ਬੰਦਾ ਸੱਤ ਲੱਖ ਰੁਪਏ? ਦਸ ਸਾਲ ਦੀ ਜੇਲ੍ਹ ਆ, ਉਹ ਤਾਂ ਕਹਿੰਦਾ ਘਰ ਪਿਛਾੜੀ ਹੋ ਜਾਊਗਾ ਨਾ ਉਹਨਾਂ ਦਾ, ਘਰ ਪਿੱਛੇ ਵਗ ਜੂ ਹਿਸਾਬ ਨਾਲ, ਬੱਚੇ ਰੁਲ ਜਾਣ, ਜ਼ਿੰਦਗੀ ਰੋ ਖਰਾਬ ਹੋ ਜਾਣੀ ਡਰਾਈਵਰ ਦੀ, ਘਰੇ ਖਰਾਬ ਹੋ ਜਾਣੀ ਜ਼ਿੰਦਗੀ ਬੱਚਿਆਂ ਦੀ। ਦੱਸੋ ਕਿੱਧਰ ਜਾਊਗਾ ਬੰਦਾ? ਉਹ ਸਾਈਕਲ ਵਾਲਾ ਵੀ ਬੋਲ ਜਾਂਦਾ ਦੋਕੜੀ, ਉਹ ਕਹਿੰਦਾ ਤੂੰ ਜੇ ਹਾਰਨ ਵੀ ਮਾਰਦੇ, ਮਗਰ ਮੁੜ ਕੇ ਦੇਖਦੇ ਆ ਵੀ ਵੱ- ਗੱਡੀ ਛੋਟੀ ਹੈ ਜਾਂ ਵੱਡੀ ਹੈ।
ਮਾੜੀ ਸਾਈ- ਮਾੜੀ ਸਾਈਡ ਨਾਲ ਤੋਂ ਤਾਂ ਰੌਲਾ ਪਾ ਦਿੰਦੇ।
ਨਹੀਂ ਨਹੀਂ, ਜੇ ਕਿਸੇ ਨੂੰ ਹਾਰਨ ਮਾਰਦੀ, ਉਹ ਆਂਦੇ ਹਾਰਨ ਕਿਉਂ ਮਾਰਿਆ ਤੂੰ? ਹਾਂ, ਉਹ ਅੱਗੋਂ ਗਲ ਪੈ ਜਾਂਦੇ ਹਾਰਨ ਤੋਂ ਹੀ। ਸਮੱਸਿਆ ਤਾਂ ਬਹੁਤ ਜ਼ਿਆਦਾ ਨੇ ਆਪਣੀਆਂ, ਕਿਹੜੀ ਕਿਹੜੀ ਪੂਰੀ ਕਰੋਗੇ ਤੁਸੀਂ? ਹਾਂ।
ਅਸੀਂ ਅਸੀਂ ਕੀ ਕਰਾਂਗੇ? ਹਾਂ, ਅਸੀਂ ਹਾਂ ਬਿਲਕੁਲ।
ਡੰਗਰ ਪਸ਼ੂ ਬਹੁਤ ਫਿਰਦੇ ਆ ਰੋਡਾਂ ਉੱਤੇ।
ਕੰਮ ਹੈ ਕਾਰ ਵਾਲੇ, ਇਹ ਸਾਨੂੰ ਨਾ ਮੋਟਰਸਾਈਕਲ ਵਾਲਾ ਰਾਹ ਦਿੰਦਾ, ਨਾ ਕਾਰ ਵਾਲਾ ਰਾਹ ਦਿੰਦਾ ਸਾਨੂੰ। ਹੈਂ, ਹਾਂ, ਇਹ ਹਾਂ ਅਸੀਂ ਉਹਨੂੰ ਬਚਾ ਲਈਏ, ਬਚਾ ਲਈਏ, ਨਹੀਂ ਇਹਦਾ ਮਤਲਬ ਮਰਨੇ ਦੇ ਖੜੇ। ਹੁਣ ਇਹੋ ਜਿਹਾ ਕਾਨੂੰਨ ਲਿਆ ਕੇ ਤਾਂ ਸਾਡੇ ਦੇ ਉੱਪਰ ਹੋਰ ਜ਼ਿਆਦਾ ਉਹ ਪ੍ਰੈਸ਼ਰ ਹੋ ਜਾਏਗਾ ਜੀ। ਹਾਂਜੀ,
ਕਹਿੰਦੇ ਕਾਨੂੰਨ, ਹਾਂਜੀ,
ਸਾਰੇ ਸਟੇਟਾਂ ਦੀ ਪੱਟੀ ਮੈਸ ਹੋਈ ਪਈ ਹੈ ਜੀ। ਇਹਦਾ ਕਾਨੂੰਨ ਇਹ ਗਲਤ ਹੈ, ਨਹੀਂ ਹੋਣਾ ਚਾਹੀਦਾ।
ਕੱਲ ਕਿੰਨੀ ਦੇਰ ਵਾਸਤੇ ਕੰਮ ਰੋਕਿਆ ਸੀਗਾ? ਪੂਰਾ ਦਿਨ ਹੀ ਕੱਲ ਰੋਕ ਕੇ ਰੱਖਿਆ?
ਹਾਂਜੀ, ਦੋ ਦੋ ਦਿਨ ਰੋਕ ਕੇ ਰੱਖਿਆ ਕੰਮ ਜੀ। ਹਾਂਜੀ, ਅੱਜ ਸਟਾਰਟ ਕਰਿਆ ਜੀ ਕੰਮ। ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਆਹ ਕੰਮ ਵੀ ਦਿਖਾ ਦਿੰਦੇ ਆ। ਇਸ ਵੇਲੇ ਤੁਸੀਂ ਦੇਖੋ, ਆ ਪਾਰਕਿੰਗ ਲੋਟ ਹੈ, ਇੱਥੇ ਗੱਡੀਆਂ ਦੇ ਨੰਬਰ ਉੱਪਰ ਜਿਹੜੇ ਡਿਸਪਲੇ ਹੋ ਰਹੇ ਨੇ, ਉਹ ਗੱਡੀਆਂ ਫਿਰ ਅੰਦਰ ਜਾਂਦੀਆਂ ਨੇ ਔਰ ਉਹ ਗੱਡੀਆਂ ਜਿਹੜੀਆਂ ਨੇ ਉਹ ਉੱਥੋਂ ਜਾ ਕੇ ਤੇਲ ਆਪਣਾ ਭਰਵਾਉਂਦੀਆਂ ਨੇ। ਫਿਰ ਅੱਗੇ ਜਿਹੜਾ ਜਿਹੜਾ ਉਹਨਾਂ ਦਾ ਰੂਟ ਹੁੰਦਾ, ਜਿਹੜੇ ਥਾਂ ਦੇ ਉੱਤੇ, ਜਿਹੜੇ ਪੈਟਰੋਲ ਪੰਪ ਦੇ ਉੱਤੇ ਜਾਣਾ ਹੁੰਦਾ, ਉਸ ਪੈਟਰੋਲ ਪੰਪ ਦੇ ਉੱਤੇ ਜਾ ਕੇ ਫਿਰ ਉਹਨਾਂ ਦੇ ਵੱਲੋਂ ਗੱਡੀਆਂ ਭਰਵਾਈਆਂ ਜਾਂਦੀਆਂ ਨੇ। ਅਹ ਕੀ ਕਹਿਣਾ ਬਾਈ ਜੀ, ਕਿਵੇਂ ਅਹ ਵੇਖਦੇ ਹੋ ਜੀ, ਜਿਵੇਂ ਆ ਕਾਨੂੰਨ ਲੈ ਕੇ ਆਏ ਨੇ? ਹੈ ਗੱਡੀ ਲੈ ਕੇ ਆਏ ਆ ਗਏ?
ਨਹੀਂ ਨਹੀਂ, ਡਰਾਈਵਰ ਹੋ ਰਹੇ ਨੇ, ਵੈਸੇ ਕੁਛ ਨਹੀਂ ਨਾ ਜੀ, ਕੈਲੰਡਰ ਨਾ ਹੀ ਡਰਾਈਵਰ।
ਡਰਾਈਵਰ ਹੋ ਰਿਹਾ, ਗੱਡੀ ਹੋ ਅੱਛਾ, ਤਾਂ ਨਾਲ ਹੀ ਇੱਧਰ ਟਰੱਕ ਡਰਾਈਵਰ ਵੀਰ ਬੈਠੇ ਹੋਏ ਨੇ। ਬਾਈ ਜੀ, ਕਹਿੰਦੇ ਸੌਖੀ ਨਹੀਂ ਡਰਾਈਵਰੀ ਹੈ?
ਸੌਖੀ ਤਾਂ ਵੀਰੇ ਕਿਹੜੀ ਹੈਗੀ, ਟਾਈਮ ਪਾਸ ਆ ਕਰੀ ਜਾਂਦੇ ਹੈਗੇ। ਕੋਈ ਕਿਸ ਮਨ ਇੱਥੋਂ ਸਪੋਜ਼ ਕਰ ਚੱਲ ਪੈਂਦੇ ਭਰ ਕੇ, ਕੋਈ ਕਾਰ ਆ ਜੇ, ਸਾਈਕਲ ਆ ਜੇ, ਜਿਵੇਂ ਮੰਨੋ ਐਡੀ ਵੱਡੀ ਗੱਡੀ ਲਈ ਜਾ ਰਿਹਾ ਇਹ ਰੋਡ ਤੇ, ਜਿਵੇਂ ਮੰਨ ਕੋਈ ਕੋਈ ਚੀਜ਼ ਅੱਗੇ ਆ ਗਈ ਆਪਣੇ, ਕੋਈ ਇੱਕਦਮ ਕੰਟਰੋਲ ਤਾਂ ਹੁੰਦੀ ਨਹੀਂ ਨਾ ਇਹ। ਜਿਵੇਂ ਕੋਈ ਕਾਰ ਆ ਗਈ ਮੰਨੋ, ਕਾਰ ਵਾਲਾ ਜਿਹੜੇ ਅੱਜ ਆ ਕਾਰਾਂ ਜੀਆਂ ਲਈ ਫਿਰਦੇ ਨੇ ਨਾਰਮਲ ਤਾਂ ਨਾ ਤਾਂ ਉਹ ਕਿਤੋਂ ਸਿੱਖੇ ਹੋਏ ਨੇ ਜੀ। ਉਹ ਕਾਮ ਜਿਵੇਂ ਕਿਸੇ ਦੇ ਘਰੇ ਖੜੀ ਆ, ਉਵੇਂ ਹੀ ਚੱਕ ਕੇ ਤੁਰ ਪੈਂਦੇ ਨੇ। ਉਹ ਜਾਂਦੇ ਨੇ, ਇਹੀ ਪਤਾ ਲੱਗਦਾ ਵੀ ਆਹ ਮੂਹਰੇ ਆ ਗਈ, ਉੱਥੇ ਡਰਾਈਵਰ ਕੀ ਕਰੂਗਾ?
ਮਗਰੋਂ ਅਗਲਾ ਕਹਿੰਦਾ ਦੇ ਡਰਾਈਵਰ ਦਾ ਹੀ ਕਸੂਰ ਆ ਸਾਰਾ, ਜਦੋਂ ਕੁਝ ਹੋ ਜਾਂਦਾ ਗਾ। ਯਾਨੀ ਕਿ ਡਰਾਈਵਰ ਦੀ ਇੱਕ ਡਿਊਟੀ ਜ਼ਿਆਦਾ ਹੈਗੀ, ਫੈਸ ਉਹ ਫੈਸਿਲਿਟੀ ਕੋਈ ਹੈ ਨਹੀਂ ਗੀ।
ਮੈਂ ਕੱਲ੍ਹ ਇੱਕ ਹੋਰ ਬਾਈ ਨਾਲ ਗੱਲ ਕਰਦਾ ਸੀ, ਡਰਾਈਵਰ ਹੀ ਸੀ ਉਹ। ਬਾਈ ਕਹਿੰਦਾ ਜਦੋਂ ਘਰੇ ਪਹੁੰਚਦੇ ਜਵਾਕ ਸੁੱਤੇ ਹੁੰਦੇ ਨੇ, ਜਦੋਂ ਸਵੇਰੇ ਅਸੀਂ ਨਿਕਲਦੇ ਹਾਂ ਉਦੋਂ ਜਵਾਕ ਸੁੱਤੇ ਹੁੰਦੇ ਨੇ। ਕਹਿੰਦੇ ਮੇਲ ਹੀ ਨਹੀਂ ਹੁੰਦਾ ਪਰਿਵਾਰ ਨਾਲ, ਹਫਤਾ ਹਫਤਾ ਬਾਹਰ ਹੀ ਰਹਿਣਾ ਪੈਂਦਾ।
ਬਾਕੀ ਡਰਾਈਵਰਾਂ ਦੀ ਕਿਹੜਾ ਕੋਈ ਟਾਈਮਿੰਗ ਆ ਵੀਰੇ। ਅੱਜ ਜਿਵੇਂ ਸਾਡੇ ਇੱਥੇ ਵਿੱਚ ਆਹ ਉਸਤਾਦ ਬੈਠੇ ਨੇ, ਇਹ ਮੇਰੀ ਗੱਡੀ ਤਾਂ ਨੇੜੇ ਚੱਲਦੀ ਆ, ਇਹ ਚੰਡੀਗੜ੍ਹ ਜਾਂਦੇ ਨੇ, ਇੱਥੋਂ ਸ਼ਾਮ ਨੂੰ ਜਾਂਦੇ ਨੇ, ਰਾਤ ਨੂੰ ਖਾਲੀ ਹੁੰਦੀ ਆ, ਰਾਤ ਨੂੰ ਖਾਲੀ ਕਰਕੇ ਉੱਥੇ ਹੀ ਸਵੇਰੇ ਫੇਰ ਆ ਕੇ ਉਰੇ ਭਰ ਲੈਂਦੇ ਨੇ। ਇਹਨਾਂ ਦੀ ਕੋਈ ਟਾਈਮਿੰਗ ਹੀ ਨਹੀਂ ਹੈਗੀ, ਇਹਨਾਂ ਨੂੰ ਪੁੱਛੋ।
ਇੱਕ ਇੱਕ ਮੈਟਾਡੋਰ ਉਹਨੂੰ ਅਹ, ਥੱਲੇ ਰੱਸਾ ਪਾ ਕੇ ਗਲ ਦੇ ਅੰਦਰ ਪਰਨਾ ਇਦਾਂ ਮਾਰੇ, ਬਹੁਤ ਬੁਰੀ ਤਰ੍ਹਾਂ ਮਾਰ, ਜਾਨ ਤੇ ਮਾਰਤਾ ਥ੍ਰੀ ਵੀਲਰ ਵਾਲਿਆਂ ਨੇ ਅਹ, ਅਹ, ਕੇਰਲਾ ਦੇ ਅੰਦਰ। ਹੁਣ ਮੈਂ ਕੱਲ ਪਰਸੋਂ ਵੀਡੀਓ ਦੇਖ ਰਿਹਾ ਤਾ, ਹੈਂ, ਇੰਨੀ ਬੁਰੀ ਤਰ੍ਹਾਂ ਮੈਂ ਉੱਥੇ ਹੀ ਮਾਰਤਾ ਸੱਤ ਅੱਠ ਬੰਦੇ ਰਲ ਕੇ। ਹੈਂ, ਸਾਡਾ ਕਿਆ, ਸਾਡਾ ਭਵਿੱਖ ਕੁਝ ਵੀ ਨਹੀਂ ਹੈ, ਪਹਿਲੇ ਵੀ ਨਹੀਂ, ਹੁਣ ਵੀ ਨਹੀਂ ਹੈ। ਇੱਕ ਸਾਈਕਲ ਵਾਲਾ ਨੇ ਸਾਨੂੰ ਰਾਹ ਦਿੰਦਾ ਜੀ, ਹੋਰ ਤਾਂ ਚਲੋ ਕਾਰ ਵਾਲੇ ਤਾਂ ਦੂਰ ਰਹੀ।
ਸਾਈਕਲ ਵਾਲੇ ਵੀ ਅੱਖਾਂ ਕੱਢਦਾ ਮਗਰ ਦੇਖਦਾ ਵੀ ਸਾਲੇ ਸਮਝਦਾ ਨਹੀਂ ਜਗ੍ਹਾ ਪਈ ਹੈ।
ਹਾਂ, ਸਾਈਕਲ ਵਾਲਾ ਵੀ, ਹਾਂ, ਸਾਈਕਲ ਮੋਟਰਸਾਈਕਲ ਵਾਲਾ ਵੀ ਉਹ ਦੋ ਘੁੱਟਾਂ ਪੀ ਕੇ ਸਾਡੇ ਅੱਗੇ ਲਾ ਕੇ, ਆ ਜਾ ਤੈਨੂੰ ਗੱਡੀ ਸਿਖਾਵਾਂ ਸਾਨੂੰ।
ਇਹ ਵੀ ਇਹ ਵੀ ਬੜਾ ਕਹਿ ਦਿੰਦੇ ਨੇ ਨਾ ਕਿ ਜੇ ਟਰੱਕ ਡਰਾਈਵਰ ਤੋਂ ਗੱਡੀ ਲੱਗ ਜੇ, ਕਹਿੰਦੇ ਇਹਦਾ ਨਸ਼ਾ ਕੀਤਾ ਹੋਊਗਾ ਜੀ, ਇਹਨੇ ਨਸ਼ਾ ਕਰਕੇ ਚਲਾ ਰਹੇ ਗੱਡੀ। ਹਾਲਾਂਕਿ ਹਾਲਾਂਕਿ ਦੂਜੇ ਬੰਦੇ ਨੇ ਭਾਵੇਂ ਉਹਨੇ ਕੀਤਾ।
ਉਹ ਨਸ਼ਾ ਤਾਂ ਹਰੇਕ ਡਰਾਈਵਰ ਨਸ਼ਾ ਵਾਲਾ ਨਹੀਂ ਹੁੰਦਾ, ਕੋਈ ਸੌ ਦਾ ਇੱਕ ਹੈ ਜੀ, ਨਹੀਂ ਤਾਂ ਕੋਈ ਨਸ਼ਾ ਕਰਕੇ ਨਹੀਂ ਚਲਾਉਂਦਾ। ਇੰਨੀ ਬੜੀ ਗੱਡੀ ਕੌਣ ਲੈ ਕੇ ਜਾਊਗਾ, ਇੰਨਾ ਰਿਸਕ।
ਉਹ ਆ ਗਿਆ ਆਪਣਾ ਲੀਡਰ ਲੰਬੜਦਾਰ।
ਹਾਂ, ਇੰਨਾ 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 ਪੈਟਰੋਲ ਹੈ ਭਰਿਆ ਸਾਡੇ ਪਿੱਛੇ, ਅਸੀਂ ਤਾਂ ਮਾੜਾ ਜਿਹਾ ਕਿਸੇ ਤਰ੍ਹਾਂ ਰਿਸਕ ਲੈਂਦਾ ਹੀ ਨਹੀਂ ਡਰਾਈਵਰ ਜਿਹੜਾ। ਹਾਂ ਹਾਂ।
ਇਹ ਵੀ ਗੱਲ ਰਹਿੰਦੀ ਹੈ ਨਾ ਕਿ ਕੱਲ ਜਿਵੇਂ ਪੈਟਰੋਲ ਡੀਜ਼ਲ ਦੀ ਕਮੀ ਆ ਗਈ, ਇੱਕ ਡਰ ਤੁਹਾਨੂੰ ਵੀ ਤਾਂ ਰਹਿੰਦਾ ਹੀ ਹੋਊਗਾ, ਪਿੱਛੇ ਪੈਟਰੋਲ ਡੀਜ਼ਲ ਹੈ, ਕੋਈ ਵੀ ਘਟਨਾ ਵਾਪਰ ਸਕਦੀ ਹੈ, ਇੱਕ ਡਰ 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 ਤਾਂ ਰਹਿੰਦਾ ਹੀ ਹੈ ਜ਼ਿੰਦਗੀ ਦਾ।
ਹਾਂਜੀ ਹਾਂ, ਪੂਰਾ ਡਰ ਹੈ ਜੀ। ਜਦੋਂ ਹੁਣ ਆਪਾਂ ਗੱਡੀ ਆਪਰੇਟ ਕਰ ਰਹੇ ਹੈਗੇ, ਪੈਟਰੋਲ ਲੈ ਕੇ ਜਾ ਰਹੇ ਹਾਂ, ਡੀਜ਼ਲ ਲੈ ਕੇ ਜਾ ਰਹੇ ਹਾਂ, ਜਿਵੇਂ ਹੁਣ ਹੜਤਾਲ ਚੱਲ ਰਹੀ ਆ, ਅਜੇ ਹੜਤਾਲ ਖਤਮ ਤਾਂ ਹੋਈ ਨਹੀਂ ਹੈਗੀ, ਪ੍ਰਸ਼ਾਸਨ ਨੇ ਆਪਦੇ ਬਲ ਤੇ ਖਿਲਾਤੀ। ਕੀ ਹੈ ਰਾਹ ਦੇ ਵਿੱਚ ਕੋਈ ਸਟ੍ਰਾਈਕ ਆ, ਕੋਈ ਯੂਨੀਅਨ ਦੀ ਹੈ, ਕੋਈ ਸ਼ਰਾਰਤੀ ਅਨਸਰ ਹੈ, ਕੋਈ ਸੀਖ ਦੀ ਤੀਲੀ ਸਿੱਟਤੀ, ਬੰਬ ਆ ਬਲਾਸਟ ਹੋ ਸਕਦਾ, ਖਤਰਾ ਤਾਂ ਸਾਨੂੰ ਵੀ ਹੈ ਜੀ ਇਸ ਦਾ। ਲੇਕਿਨ ਕਰੀਏ ਕੀ, ਮਜਬੂਰੀ ਹੈ। ਉਹ ਧਿਆਨ 'ਚ ਰੱਖਦੇ ਹੋਏ ਪਬਲਿਕ ਨੂੰ, ਪਬਲਿਕ ਦੀਆਂ ਪਰੇਸ਼ਾਨੀਆਂ ਦੇਖਦੇ ਹੋਏ, ਕੱਲ੍ਹ ਆਪਣੇ ਪੰਪਾਂ ਤੇ ਦੇਖਿਆ ਵੀ ਕਿੰਨੀਆਂ ਮਤਲਬ ਭੀੜ ਲੱਗੀ ਹੋਈ ਸੀਗੀ, ਕਈ ਜਗ੍ਹਾ ਤੇ ਗੋਲੀ ਵੀ ਚੱਲੀ ਹੈ, ਐਕਸੀਡੈਂਟ ਬਹੁਤ ਹੋਏ ਨੇ, ਕਈ ਜਗ੍ਹਾ ਤੇ ਹੱਥੋਂ ਪਾਈ ਹੋਈ ਹੈ। ਇਸ ਕਰਕੇ ਇਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਨੇ ਮਤਲਬ ਇਹ ਡਿਸੀਜਨ ਲਿਆ ਵੀ ਚਲੋ ਆਪਾਂ ਪਬਲਿਕ ਦੇ ਮੱਦੇਨਜ਼ਰ ਵੀ ਥੋੜ੍ਹਾ ਜਿਹਾ ਲੂਜ਼ ਕਰ ਦਈਏ। ਇਹ ਹੜਤਾਲ ਆਪਾਂ ਨੇ ਖਤਮ ਨਹੀਂ ਕੀਤੀ, ਮੁਲਤਵੀ ਕਰੀ ਗਈ ਹੈ। ਤੀਹ ਤਰੀਕ ਤੱਕ ਸਾਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਆਸ਼ਵਾਸਨ ਦੇਣ ਤੋਂ ਬਾਅਦ ਅਸੀਂ ਨੇ ਮਤਲਬ ਹੜਤਾਲ ਓਪਨ ਕੀਤੀ ਹੈਗੀ, ਮੁਲਤਵੀ ਕੀਤੀ, ਨਾ ਕਿ ਮਤਲਬ ਖਤਮ ਕਰੀ ਹੈਗੀ। ਕਿਉਂ ਜਿਹੜਾ ਡਰਾਈਵਰ ਹੈ ਉਹ ਪੰਜ ਸੱਤ ਹਜ਼ਾਰ ਰੁਪਇਆ ਲੈ ਰਿਹਾ, ਉਹ ਪੰਜ ਸੱਤ ਹਜ਼ਾਰ ਰੁਪਇਆ ਲੈ ਰਿਹਾ ਦਾ ਖੁਦਾ ਨੂੰ ਖਾਸ ਤੱਕ ਐਕਸੀਡੈਂਟ ਹੋ ਜਾਂਦਾ, ਉਹ ਪੰਜ ਲੱਖ ਰੁਪਇਆ ਸੱਤ ਲੱਖ ਰੁਪਇਆ ਕਿੱਥੋਂ ਦਊਗਾ? ਦਸ ਸਾਲ ਉਹਨੂੰ ਸਜ਼ਾ ਕਰਤੀ ਜੀ। ਇੱਕ ਮਤਲਬ ਡਰਾਈਵਰ ਬਣਨ ਵਾਸਤੇ ਜਿਹੜਾ ਡਰਾਈਵਰ ਬਣਦਾ ਉਹ ਵੀਹ ਪੱਚੀ ਸਾਲ ਦਾ ਜਾ ਕੇ ਡਰਾਈਵਰ ਬਣਦਾ। ਵੀਹ ਪੱਚੀ ਸਾਲ ਤੋਂ ਬਾਅਦ ਜਦੋਂ ਡਰਾਈਵਰ ਬਣਦਾ ਹੈਗਾ, ਉਹਦਾ ਕੋਈ ਐਕਸੀਡੈਂਟ ਰੋਡ ਤੇ ਹੋ ਗਿਆ ਤਾਂ ਉਹ ਦਸ ਸਾਲ ਤਾਂ ਜੇਲ੍ਹ 'ਚ ਹੀ ਬਹਿ ਗਿਆ, ਸੱਤ ਲੱਖ ਰੁਪਏ ਦੇਣਾ ਪੈ ਗਿਆ। ਉਹ ਪਰਿਵਾਰ ਦਾ ਪਾਲਣ ਪੋਸ਼ਣ ਕੌਣ ਕਰੂਗਾ? ਜਿਹੜੇ ਮਾਲਕ ਨੇ, ਮਾਲਕ ਕਿਹੜਾ ਜਿਹੜਾ ਉਹਨੂੰ ਪੰਜਾਹ ਲੱਖ ਰੁਪਇਆ ਪਾ ਕੇ ਅਕਾਊਂਟ ਦੇ ਵਿੱਚ ਡਰਾਈਵਰ ਨੂੰ ਰੱਖੂਗਾ?
ਪਰਿਵਾਰ ਤਾਂ ਉੱਜੜ ਹੀ ਜਾਣਾ ਬੰਦੇ ਦਾ।
ਹਾਂਜੀ ਹਾਂ। ਹੁਣ ਅਸੀਂ ਟਰਾਂਸਪੋਰਟ ਨਾਲ ਡਰਾਈਵਰ ਰੱਖਿਆ ਹੋਇਆ, ਡਰਾਈਵਰ ਜੇ ਹੈ ਤਾਂ ਅਸੀਂ ਆ, ਜੇ ਡਰਾਈਵਰ ਨਹੀਂ ਤਾਂ ਟਰਾਂਸਪੋਰਟਰ ਨਹੀਂ, ਠੀਕ ਹੈ ਨਾ ਜੀ। ਡਰਾਈਵਰ ਦੀ ਲਾਈਨ 'ਚ ਤਾਂ ਪਹਿਲਾਂ ਹੀ ਆਉਣ ਨੂੰ ਤਿਆਰ ਨਹੀਂ ਕੋਈ ਹੈਗਾ। ਇਹ ਤਾਂ ਗੌਰਮੈਂਟ ਨੇ ਹੋਰ ਮਤਲਬ ਮਜਬੂਰ ਕਰਤਾ ਵੀ ਡਰਾਈਵਰੀ ਲਾਈਨ ਤੋਂ ਦੂਰ ਜਾਓ। ਜਿਹੜਾ ਅਨਪੜ੍ਹ ਪਬਲਿਕ ਲੋਕ ਹੈ ਉਹ ਜਾਂ ਮਤਲਬ ਜੱਟ ਲੋਕ ਹੈ ਉਹ ਡਰਾਈਵਰੀ ਤੇ ਆ ਜਾਂਦਾ। ਅਖੀਰ ਜਦੋਂ ਕਿਸੇ ਪਾਸੇ ਨਹੀਂ ਰੁਜ਼ਗਾਰ ਮਿਲਦਾ ਉਹ ਡਰਾਈਵਰੀ 'ਚ ਆ ਰਿਹਾ ਹੈਗਾ। ਪੜ੍ਹਿਆ ਲਿਖਿਆ ਬੱਚਾ ਆਉਂਦਾ ਹੀ ਨਹੀਂ ਹੈਗਾ ਡਰਾਈਵਰੀ ਲਾਈਨ
ਵਿਦੇਸ਼ਾਂ 'ਚ ਜਾ ਕੇ ਟਰੱਕ ਚਲਾਉਣ ਨੂੰ ਸਾਡੇ ਵਾਲੇ ਬੰਦੇ ਤਿਆਰ ਨੇ, ਪਰ ਉਰੇ ਜੇ ਕਹਿ ਦੋ ਟਰੱਕ ਚਲਾਉਣੋਂ ਫਿਰ ਔਖਾ, ਨਾਲੇ ਉਰੇ ਕੰਮ ਦੇਖ ਲਓ ਕਿੰਨਾ ਪੈਂਦਾ।
'ਚ। ਕੀ ਹੈ ਨਾ, ਜਿਹੜਾ ਫੋਰਨ ਦੇ ਵਿੱਚ ਆ, ਮੈਂ ਦੋ ਸਾਲ ਲਾ ਕੇ ਆਇਆ, ਉੱਥੇ ਦੇ ਕਾਨੂੰਨ ਤੇ ਇੱਥੇ ਕਾਨੂੰਨ ਦਾ ਬਹੁਤ ਅੰਤਰ ਹੈ। ਅਸੀਂ ਉਹਨੂੰ ਮਤਲਬ ਅਪਣਾ ਤਾਂ ਰਹੇ ਹਾਂ, ਨਹੀਂ ਸਾਡੇ ਤੋਂ ਮੁਕਾਬਲਾ ਨਹੀਂ ਹੋ ਰਿਹਾ ਉਹਨਾਂ ਦਾ, ਅਸੀਂ ਉਹਨਾਂ ਤੋਂ ਬਹੁਤ ਪਿੱਛੇ ਆਂਗੇ। ਉਹਨਾਂ ਦਾ ਕਾਨੂੰਨ ਹੈ, ਉਹਨਾਂ ਨੇ ਕਾਨੂੰਨ 'ਚ ਗੱਡੀ ਦਾ ਦੇਖਣਾ ਵੀ ਕਾਨੂੰਨ ਗੱਡੀ ਪਿੱਛੇ ਵੱਜੀ ਹੈ, ਅੱਗੇ ਗੱਡੀ ਜਾ ਰਹੀ ਆ, ਉਹਨੇ ਇਹ ਦੇਖਣਾ ਵੀ ਇਹ ਮਤਲਬ ਗੱਡੀ ਦਾ ਕਸੂਰ ਹੈ, ਜਿੰਨਾ ਉਹਦਾ ਕਸੂਰ ਅੱਗੇ ਵਾਲੇ ਦਾ ਉਹਨਾਂ ਪਿੱਛੇ ਵਾਲੇ ਦਾ ਵੀ ਹੈਗਾ, ਵੀ ਤੂੰ ਕੀ ਦੇਖ ਰਿਹਾ ਹੈਗਾ, ਤੇਰੀ ਕੀ ਅਣਗਹਿਲੀ ਹੈਗੀ। ਹੁਣ ਕੋਈ ਮੂਹਰੇ ਕੋਈ ਚੀਜ਼ ਆ ਗਈ, ਕਿਸੇ ਦਾ ਕੋਈ ਜੀਅ ਨਹੀਂ ਕਰਦਾ ਵੀ ਐਕਸੀਡੈਂਟ ਕਰ ਦੇ ਜਾਂ ਕੋਈ ਕਿਸੇ ਨੂੰ ਮਾਰ ਦੇ। ਇਹ ਮਤਲਬ ਅਚਾਨਚੱਕ ਹੈਗਾ, ਨਾ ਕਿ ਕੋਈ ਜਾਣ ਕੇ ਬੁੱਝ ਕੇ ਕਰਦਾ, ਅਚਾਨਚੱਕ।
ਉਰੇ ਤਾਂ ਉਰੇ ਤਾਂ ਇੱਕੋ ਹੀ ਸਿੱਧਾ ਫਰਮਾਨ ਹੀ ਹੈ, ਭਾਵੇਂ ਅੱਗੋਂ ਹੈ ਭਾਵੇਂ ਪਿੱਛੋਂ ਹੈ, ਟਰੱਕ ਡਰਾਈਵਰ ਦੀ ਗਲਤੀ ਹੈ।
ਹਾਂ, ਉਹ ਕੀ ਹੈ, ਉਹ ਚ ਇਹ ਨਾ ਜੀ, ਇਹ ਨਹੀਂ ਦੇਖਦਾ ਪਬਲਿਕ ਜਦੋਂ ਐਕਸੀਡੈਂਟ ਹੋ ਜਾਂਦਾ ਵੀ ਮਤਲਬ ਕਸੂਰ ਕਿਹਦਾ ਹੈਗਾ, ਉਹ ਕੁੱਟਣ ਦੀ ਕਰਦੇ ਨੇ। ਡਰਾਈਵਰ ਦੀ ਭੱਜਣੀ ਮਜਬੂਰੀ ਹੈ, ਨਾ ਕਿ ਉਹਨੂੰ ਸ਼ੌਂਕ ਹੈਗਾ, ਇੱਕ ਮਜਬੂਰੀ ਆ ਉਹਦੀ ਭੱਜਣਾ। ਜੇ ਅਸੀਂ ਉਹਨੂੰ ਚੱਕ ਕੇ ਲੈ ਮੰਨ ਲਓ ਲੈ ਵੀ ਗਏ, ਹਸਪੀਟਲ ਲੈ ਕੇ ਜਾਂਦੇ ਆ, ਤਾਂ ਉਹ ਕੇਸ ਉਲਟਾ ਮਤਲਬ ਉਸੇ ਦੀ ਪੈਂਦਾ ਹੈਗਾ। ਪਹਿਲਾਂ ਵੀ ਇਹ ਮਤਲਬ ਚੱਕਣ ਨੂੰ ਹਰੇਕ ਦਾ ਜੀ ਕਰਦਾ ਵੀ ਅਸੀਂ ਮੈਨੂੰ ਬਚਾਈਏ, ਕਿਸੇ ਦੀ ਨਾ ਜਾਨ ਜਾਵੇ, ਕੀਮਤੀ ਜਾਨਾਂ ਨੇ, ਲੇਕਿਨ ਕਰੇ ਕੀ, ਮਜਬੂਰੀ ਹੈ ਬੰਦੇ ਦੀ, ਪਬਲਿਕ ਕੁੱਟ ਕੇ ਮਾਰਦੀ ਹੈ। ਹੁਣ ਤਾਂ ਦੇਖਣ ਦੇ ਵਿੱਚ ਆਇਆ, ਤੁਸੀਂ ਨੇ ਕਈ ਜਗ੍ਹਾ ਤੇ ਸਟੇਟਾਂ 'ਚ ਦੇਖਿਆ, ਡਰਾਈਵਰ ਐਕਸੀਡੈਂਟ ਹੋ ਜਾਂਦਾ, ਉਹਨੂੰ ਮਤਲਬ ਕੁੱਟਿਆ ਜਾਂਦਾ ਹੈਗਾ, ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਬਾਹਾਂ ਤੋੜ ਦਿੱਤੀਆਂ ਜਾਂਦੀਆਂ ਨੇ। ਕੀ ਉਹਦੇ ਵਾਸਤੇ ਕਾਨੂੰਨ ਹੈ? ਉਹਦੇ ਵਾਸਤੇ ਤਾਂ ਕਾਨੂੰਨ ਹੋਣਾ ਚਾਹੀਦਾ ਹੈਗਾ। ਇਹ ਨਹੀਂ ਹੈਗਾ ਵੀ ਇਕੱਲਾ ਸਾਡੇ ਵਾਸਤੇ ਕਾਨੂੰਨ ਹੈ ਡਰਾਈਵਰ। ਅਸੀਂ ਇਹ ਕਹਿੰਦੇ ਹਾਂ ਵੀ ਡਰਾਈਵਰ ਜਿਹੜੇ ਬੰਦੇ ਦਾ ਲਾਇਸੈਂਸ ਬਣ ਗਿਆ, ਚਾਹੇ ਉਹ ਮੋਪੜ ਦਾ, ਚਾਹੇ ਟਰੈਕਟਰ ਚਾਲਕ ਹੈ, ਚਾਹੇ ਟਰੱਕ ਚਾਲਕ ਹੈ, ਉਹ ਡਰਾਈਵਰ ਹੈ। ਇਹ ਹਰੇਕ ਵਾਸਤੇ ਲਾਗੂ ਹੈ, ਨਾ ਕਿ ਇੱਕ ਡਰਾਈਵਰ ਵਾਸਤੇ ਹੈ। ਇਹ ਵੀ ਲੋਕਾਂ ਦੀ ਗਲਤਫਹਿਮੀ ਵੀ ਇਹ ਡਰਾਈਵਰ ਵਾਸਤੇ ਨਾ, ਡਰਾਈਵਰ
ਇਹ ਤਾਂ ਪੰਜਾਬ 'ਚ ਹੈ, ਚਲੋ ਪੰਜਾਬ ਦਾ ਫੇਰ ਆਪਾਂ ਨੂੰ ਇੱਥੇ ਥੋੜਾ ਪਤਾ ਹੈ ਨਾ ਕਿ ਲੋਕ ਆਪਣੇ ਨੇ। ਜਦੋਂ ਬਾਹਰ ਜਾਂਦੇ ਹੋ ਸਟੇਟਾਂ ਦੇ ਵਿੱਚ ਫੇਰ ਕਿੰਨੀ ਤੰਗ ਪਰੇਸ਼ਾਨੀ ਆਉਂਦੀ ਹੈ ਜੀ।
ਬਾਹਰ ਤਾਂ ਇਦੋਂ ਵੀ ਜ਼ਿਆਦਾ ਪਰੇਸ਼ਾਨੀ ਹੈ ਜੀ, ਇਹ ਕੋਈ ਪੁੱਛਦਾ ਹੀ ਨਹੀਂ ਹੈਗਾ। ਹੁਣ ਮੰਨ ਲਓ ਆਪਾਂ ਕਾਰ ਜਾ ਰਹੀ ਆ, ਆਪਾਂ ਜਾ ਰਹੇ ਹਾਂਗੇ, ਉਹ ਰਾਉਂਡ ਸਾਈਡ ਆ ਕੇ ਗੱਡੀ ਮਾਰਦਾ, ਕਸੂਰ ਵੱਡੀ ਗੱਡੀ ਦਾ ਹੋ ਜਾਂਦਾ। ਪਬਲਿਕ ਉੱਥੇ ਇਹ ਨਹੀਂ ਦੇਖਦੀ ਵੀ ਇਹ ਕਸੂਰ ਕਿਹਦਾ ਹੈਗਾ, ਕਸੂਰ ਵੱਡੀ ਗੱਡੀ ਦਾ ਹੈਗਾ। ਅਸੀਂ ਤਾਂ ਸਾਡੀ ਤਾਂ ਬੇਨਤੀ ਇਹ ਹੈ ਵੀ ਜਿਹੜੇ ਕਾਲੇ ਕਾਨੂੰਨ ਬਣਾਏ ਨੇ ਇਹਨਾਂ ਨੇ, ਅਮਿਤ ਸ਼ਾਹ ਜੀ ਨੇ, ਇਹਨਾਂ ਨੂੰ ਵਿਚਾਰ ਕਰਕੇ, ਸੰਸ਼ੋਧਨ ਕਰਕੇ ਤੇ ਵਿਚਾਰ ਮੁੜ ਵਿਚਾਰ ਕਰਨਾ ਚਾਹੀਦਾ ਹੈਗਾ ਵੀ ਕਿਸੇ ਵੀ ਮਤਲਬ ਸਾਡਾ ਕਾਂਗਰਸ ਟਰਾਂਸਪੋਰਟ ਕਮੇਟੀ ਬਣੀ ਹੈ, ਉਹਨਾਂ ਨੂੰ ਬੁਲਾ ਲੈਂਦੇ, ਕਿਸੇ ਨਾਲ ਮਤਲਬ ਟਰਾਂਸਪੋਰਟ ਦੇ ਨਾਲ ਕਿਸੇ ਨਾਲ ਗੱਲਬਾਤ ਕਰਕੇ, ਬਹੁਤ ਵਿਦਵਾਨ ਬੈਠੇ ਨੇ, ਸੁਲਝੇ ਵਿਦਵਾਨ ਨੇ, ਵਕੀਲ ਨੇ, ਉਹਨਾਂ ਨਾਲ ਐਡਵਾਈਜ਼ਰੀ ਲੈ ਲੈਂਦੇ, ਉਹ ਰਾਏ ਕਰਕੇ ਬਣਾਉਂਦੇ। ਤਾਂ ਇੱਕ ਥੋਪੜਾ ਜਿੱਦਾਂ ਕਿਸਾਨ ਕਿਸਾਨਾਂ ਦੇ ਉੱਤੇ ਕਾਲੇ ਕਾਨੂੰਨ ਥੋਪੇ ਗਏ ਤੇ ਨੇ, ਉਹੀ ਚੀਜ਼ ਇਹ ਹੋਈ ਹੈ, ਸਾਡੇ ਤੇ ਕਾਨੂੰਨ ਥੋਪ ਤੇ ਇਹ ਨਾ ਕਿ ਇਹ ਮਤਲਬ ਇਹ ਹੁਣ ਕਹਿ ਰਹੇ ਨੇ ਵੀ ਐਪਲੀਮੈਂਟ ਨਹੀਂ ਹੋਏ, ਐਪਲੀਮੈਂਟ ਤਾਂ ਹੋ ਗਏ, ਇਹ ਤਾਂ ਉਦੋਂ ਹੀ ਲਾਗੂ ਕਰਤੇ ਇਹਨਾਂ ਨੇ। ਹੁਣ ਇਹਨਾਂ ਦੇ ਬੀਜੇਪੀ ਦੇ ਹੀ ਲੀਡਰ ਨੇ, ਉਹ ਮੈਂ ਅੱਜ ਇੱਕ ਬੈਟ ਦੇਖ ਰਿਹਾ ਸੀ, ਉਹ ਕਹਿ ਰਹੇ ਨੇ ਜੀ ਅਸੀਂ ਮਤਲਬ ਪ੍ਰਸ਼ੰਸਕ ਹਾਂ ਮੋਦੀ ਜੀ ਦੇ, ਲੇਕਿਨ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਵੀ ਇਹਨਾਂ ਨੇ ਕਿਸੇ ਨਾਲ ਰਹਿ ਕੇ। ਹੁਣ ਦੇਖੋ ਜੀ, ਇੱਕ ਆਪਾਂ ਲਾਈਟ ਹੰਪ ਕਰਦੇ ਹਾਂ, ਪਹਿਲਾਂ ਪੰਜ ਸੌ ਰੁਪਇਆ ਪਲੰਟੀ ਸੀ, ਹੁਣ ਉਹਦੀ ਪੰਜ ਹਜ਼ਾਰ ਕਰਤੀ। ਸੀਟ ਬੈਲਟ ਨਹੀਂ ਤਾਂ ਪੰਜ ਹਜ਼ਾਰ ਰੁਪਇਆ ਹੈਗਾ। ਕੀ ਇਹ ਤੁਸੀਂ ਪੰਜ ਹਜ਼ਾਰ ਰੁਪਇਆ ਦੇ ਦੋਗੇ?
ਕਰਪਸ਼ਨ ਉਨੀ ਹੀ ਵਧਣੀ ਹੈ।
ਉਹ ਕਰਪਸ਼ਨ ਉਹ ਤੋਂ ਜ਼ਿਆਦਾ ਹੋਊਗੀ। ਹੁਣ ਤੁਸੀਂ ਰੋਡ ਤੇ ਜਾਂਦੇ ਆ, ਰੋਡ ਦੇ ਉੱਤੇ ਕੀ ਹੈਗਾ, ਇੱਕ ਮਤਲਬ ਬੰਗਲੌਰ ਤੱਕ ਦਾ ਪੰਦਰਾਂ ਹਜ਼ਾਰ ਰੁਪਇਆ ਆਰਟੀਓ ਕਰਪਸ਼ਨ ਹੈਗੀ। ਮਾਲ ਜਿਹੜਾ ਭਾੜਾ ਹੈਗਾ ਉਹ ਵਪਾਰੀ ਦਾ ਹੈਗਾ, ਟਰੱਕ ਮਾਲਕ ਕਿਉਂ ਦੇ ਜੀ? ਤੁਸੀਂ ਐਂਟੀ ਕਰਪਸ਼ਨ ਖਤਮ ਕਰੋ ਨਾ। ਉਧਰੋਂ ਮਾਨ ਸਾਹਿਬ ਕਹਿੰਦੇ ਅਸੀਂ ਐਂਟੀ ਕਰਪਸ਼ਨ ਖਤਮ ਕਰ ਰਹੇ ਹਾਂ, ਅਸੀਂ ਫੋਨ ਕਾਲਾਂ ਦੇ ਰਹੇ ਹਾਂ। ਉਹ ਫੋਨ ਕਾਲ ਜਾ ਕਿਹਦੇ ਕੋਲ ਰਹੀ ਆ? ਸਾਨੂੰ ਤਾਂ ਦਿਖ ਨਹੀਂ ਰਿਹਾ ਵੀ ਕਿੱਥੇ ਕਰਪਸ਼ਨ ਖਤਮ ਹੋ ਰਹੀ ਹੈ। ਕਰਪਸ਼ਨ ਤਾਂ ਉਦੋਂ ਦੁੱਗਣੀ ਵੱਧ ਗਈ, ਕਰਪਸ਼ਨ ਦਾ ਰੇਟ ਵੱਧ ਗਿਆ, ਨਾ ਕਿ ਕਰਪਸ਼ਨ ਘਟੀ ਹੈਗੀ। ਅਸੀਂ ਤਾਂ ਸਟੇਟ ਗਵਰਨਮੈਂਟ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਦੇ ਵਿੱਚ ਇੰਟਰਫੇਅਰ ਕਰਕੇ ਇਹਦਾ ਮਤਲਬ ਕੋਈ ਨਾ ਕੋਈ ਡਿਸੀਜਨ ਕੱਢੋ, ਜਿਹੜੀ ਕਿ ਪਬਲਿਕ ਹੈਰਾਨ ਹੋ ਰਹੀ ਹੈਗੀ, ਪਬਲਿਕ ਨਾ ਹੈਰਾਨ ਹੋਵੇ। ਹੁਣ ਦੇਖੋ ਜੀ, ਕਿਸੇ ਨੇ ਐਂਬੂਲੈਂਸ ਆ, ਕਿਸੇ ਦਾ ਮਰੀਜ਼ ਹੈਗਾ, ਕਿਸੇ ਦਾ ਕੋਈ ਬੱਚੇ ਨੂੰ ਸਕੂਲ ਜਾਣਾ ਹੈਗਾ, ਕੋਈ ਮਤਲਬ ਕਿਸੇ ਨੇ ਡਿਊਟੀ ਤੇ ਜਾਣਾ, ਤੁਸੀਂ ਮੰਨ ਲਓ ਵੀ ਜਿਹੜਾ ਪੰਜ ਸੱਤ ਹਜ਼ਾਰ ਰੁਪਏ ਰੋਜ਼ ਅਮਰਾ ਦਿਹਾੜੀ ਕਰਨ ਵਾਲਾ ਬੰਦਾ ਹੈਗਾ।
ਇਹ ਸਮਝ ਨਹੀਂ ਚਾਹੀਦੀ ਹੈ ਕਿ ਡਰਾਈਵਰ ਤਾਂ ਰੀੜ੍ਹ ਦੀ ਹੱਡੀ ਹੈ। ਦੇਖੋ, ਡਰਾਈਵਰ ਨੇ ਕੰਮ ਰੋਕਤਾ, ਸਾਰਾ ਕੰਮ, ਸਾਰਾ ਸਿਸਟਮ ਹੀ ਹਿਲ ਜਾਣਾ। ਔਰ ਹਿੱਲਿਆ ਵੀ ਕੱਲ ਮਾੜੇ ਜਿਹੇ ਟਾਈਮ ਵਾਸਤੇ। ਤੁਸੀਂ ਦੇਖੋ ਪੈਟਰੋਲ ਪੰਪਾਂ ਦੇ ਉੱਤੇ ਡੀਜ਼ਲ ਮੁੱਕਿਆ, ਲੋਕਾਂ ਨੂੰ ਕਿਵੇਂ ਹੱਥਾਂ ਪੈਰਾਂ ਦੀ ਪੈ ਗਈ, ਹੈਨਾ?
ਇਹ ਇਹੀ ਬੇਨਤੀ ਹੈ ਜੀ, ਹਜੇ ਤਾਂ ਇੱਕ ਮਤਲਬ ਦੋ ਦਿਨ ਵਾਸਤੇ ਹੀ ਹੋਇਆ ਸੀਗਾ, ਜੇ ਆਉਣ ਵਾਲੇ ਸਮੇਂ 'ਚ ਨਾ ਇਹ ਗੱਲਾਂ ਵੱਲ ਧਿਆਨ ਦਿੱਤਾ ਕਦੇ ਤੋਂ ਜ਼ਿਆਦਾ ਇਹਦੇ ਗੰਭੀਰ ਸਿੱਟੇ ਨਿਕਲਣਗੇ। ਸਾਡੇ ਤਾਂ ਇਹੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਔਰ ਗਵਰਨਮੈਂਟਾਂ ਨੂੰ ਵੀ ਬੇਨਤੀ ਹੈ ਵੀ ਇਹਦਾ ਕੋਈ ਨਾ ਕੋਈ ਹੱਲ, ਸੋਲੂਸ਼ਨ ਕੱਢਿਆ ਜਾਵੇ, ਜਿਹੜਾ ਕਿ ਪਬਲਿਕ ਪਰੇਸ਼ਾਨ ਨਾ ਹੋਵੇ। ਪਬਲਿਕ ਨੂੰ ਮੱਦੇ ਰੱਖਦੇ ਮਤਲਬ ਧਿਆਨ ਦੇਣਾ ਚਾਹੀਦਾ।
ਲੋਕ ਤਾਂ ਪੈਟਰੋਲ ਪੰਪਾਂ ਦੇ ਉੱਤੇ ਬੜੇ ਆਰਾਮ ਨਾਲ ਗੱਡੀਆਂ 'ਚ ਬਹਿ ਕੇ ਏਸੀ ਔਨ ਬੰਦ ਵੀ ਨਹੀਂ ਕਰਦੇ, ਦੋ ਮਿੰਟ ਵਾਸਤੇ ਵੀ ਗੱਡੀ ਉਹ ਬੰਦ ਨਹੀਂ ਕਰਦੇ ਕਿ ਗਰਮੀ ਲੱਗਣ ਲੱਗ ਜਾਊਗੀ, ਹਨਾ? ਪਰ ਜਿਹੜੇ ਤੁਸੀਂ ਆਪਣੇ ਟਰੱਕਾਂ ਦੇ ਵਿੱਚ ਲੈ ਕੇ ਜਾਂਦੇ ਹੋ, ਕਿੰਨਾ ਕੁ ਡਰ, ਖਤਰਾ ਕਿੰਨਾ ਕੁ ਰਹਿੰਦਾ ਹੁੰਦਾ, ਕਿੰਨਾ ਕੁ ਤੁਹਾਡੇ ਜ਼ਿਹਨ ਦੇ ਅੰਦਰ ਕੀ ਕੁਝ ਚੱਲ ਰਿਹਾ ਹੁੰਦਾ?
ਸਾਡੇ ਜੀ ਪੂਰਾ ਖਤਰਾ ਹੀ ਹੈਗਾ, ਅਸੀਂ ਇੱਕ ਬੰਬ ਦੇ ਉੱਤੇ ਬੈਠੇ ਹਾਂਗੇ।
ਇੱਕ ਬੰਬ ਹੈ ਇਹ, ਇਹਨੂੰ ਮਤਲਬ ਕਿਤੇ ਵੀ ਬਲਾਸਟ ਹੋ ਸਕਦਾ, ਕਿਤੇ ਰੋਡ ਐਕਸੀਡੈਂਟ। ਅਸੀਂ ਕਿਉਂ ਕਰਾਂਗੇ? ਪਹਿਲੀ ਗੱਲ ਤਾਂ ਅਸੀਂ ਕਿਉਂ ਕਰਾਂਗੇ? ਅਸੀਂ ਤਾਂ ਸੇਫਟੀ, ਮਤਲਬ ਸਾਡੀ ਕੰਪਨੀ ਵੀ ਇਸ ਤੇ ਬਹੁਤ ਧਿਆਨ ਦੇ ਰਹੀ ਹੈ ਸੇਫਟੀ ਦੇ ਪੱਖੋਂ। ਹਰੇਕ ਮਤਲਬ ਮੰਥਲੀ ਤਿੰਨ ਮਹੀਨੇ ਬਾਅਦ ਸਾਡੇ ਕੈਂਪ ਲੱਗਦਾ ਹੈਗਾ ਇਸ ਟ੍ਰੇਨਿੰਗ ਵਾਸਤੇ। ਸਾਡੇ ਟ੍ਰੇਨਿੰਗ ਕਾਰਡ ਬਣਦੇ ਨੇ ਸਪੈਸ਼ਲੀ। ਆਮ ਬੰਦਾ ਡਰਾਈਵਿੰਗ ਨਹੀਂ ਕਰ ਸਕਦਾ ਇਹਦੀ, ਕਿਉਂ ਪੈਟਰੋਲ ਹੈ, ਪੈਟਰੋਲ ਇੱਕ ਬੰਬ ਹੈਗਾ। ਅਸੀਂ ਰੋਡ ਤੇ ਜਾ ਰਹੇ ਹਾਂ, ਬਾਜ਼ਾਰ ਦੇ ਵਿੱਚ ਦੀ ਗੁਜ਼ਰ ਰਹੇ ਹਾਂ, ਤਾਂ ਸਾਨੂੰ ਤਾਂ ਬਹੁਤ ਧਿਆਨ ਰੱਖਣਾ ਪੈਂਦਾ ਜੀ। ਜੇ ਨਹੀਂ ਧਿਆਨ ਰੱਖਾਂਗੇ, ਕੋਈ ਮਾੜੀ ਚਿੰਗਾਰੀ ਆ ਗਈ ਜਾਂ ਕੋਈ ਸਿਗਰਟ ਪੀਂਦਾ, ਤੁਸੀਂ ਪਾਕਿਸਤਾਨ ਦੇ ਵਿੱਚ ਦੇਖਿਆ ਕਾਂਡ ਵੀ ਕੋਈ ਸਿਗਰਟ ਪੀਂਦਾ ਜਾ ਰਿਹਾ, ਉਹਨੇ ਬੱਤੀ ਸਿੱਟਤੀ, ਉਹ ਟੈਂਕਰ ਬਲਾਸਟ ਹੋ ਗਿਆ, ਕਿੰਨੀ ਪਬਲਿਕ ਡੈਮੇਜ ਹੋਈ ਉੱਥੇ, ਕਿੰਨੀ ਨੁਕਸਾਨ ਹੋਇਆ। ਇਹ ਮਤਲਬ ਅਸੀਂ ਵੀ ਇਹ ਚੀਜ਼ਾਂ
ਇਹਦਾ ਚੌਵੀ ਘੰਟੇ ਜਾਨ ਖਤਰੇ 'ਚ ਪਾਉਣ ਵਾਲੀ ਗੱਲ ਹੈ।
ਇਹ ਖਤਰਾ ਹੀ ਖਤਰਾ ਜੀ ਸਾਨੂੰ ਚੌਵੀ ਘੰਟੇ। ਅਸੀਂ ਤਾਂ ਇਹੀ ਬਲਕਿ ਗਵਰਨਮੈਂਟ ਨੇ ਫੈਸਿਲਿਟੀ ਤਾਂ ਕੀ ਦੇਣੀ ਸੀ ਡਰਾਈਵਰ ਨੂੰ, ਜਿਵੇਂ ਇੱਕ ਫੋਰਨ ਦੇ ਮਤਲਬ ਉਹ ਕਰ ਰਹੇ ਨੇ, ਫੋਰਨ ਦੇ ਵਿੱਚ ਤਾਂ ਡਰਾਈਵਰ ਦੀ ਡਿਊਟੀ ਅੱਠ ਘੰਟੇ ਆ, ਅੱਠ ਘੰਟੇ ਤੋਂ ਬਾਅਦ ਡਿਊਟੀ ਚੇਂਜ ਹੈਗੀ ਉੱਥੇ।
ਸਗੋਂ ਫਿਕਸ ਸੈਲਰੀਆਂ, ਤਨਖਾਹਾਂ ਔਰ ਵੇਜ ਰੇਟ ਫਿਕਸ ਕਰਨਾ ਚਾਹੀਦਾ ਸੀ ਕਿ ਤਨਖਾਹ ਇੰਨੀ ਦੇਣੀ ਚਾਹੀਦੀ ਹੈ ਟਰੱਕ ਡਰਾਈਵਰਾਂ ਨੂੰ ਤਾਂ ਕਿ ਉਹਨਾਂ ਦਾ ਕੁਝ ਬਣੇ, ਗੁਜ਼ਾਰਾ ਹੋਵੇ। ਆਪਣੀ ਜਾਨ ਤਾਂ ਖਤਰੇ 'ਚ ਪਾ ਕੇ ਕੰਮ ਕਰ ਰਹੇ ਨੇ।
ਹਾਂਜੀ, ਬਿਲਕੁਲ ਬਿਲਕੁਲ, ਉਹ ਉਹੀ ਹੈ ਨਾ ਜੀ, ਅਸੀਂ ਮਤਲਬ ਜ਼ਿਮੀਂਦਾਰ ਜਿਹੜਾ ਉਹ ਇਸ ਧੰਦੇ ਨੂੰ ਅਪਣਾ ਰਿਹਾ।